ਤੁਸੀਂ ਸਾਰਿਆਂ ਨੇ ਆਹ ਦੋਵੇਂ ਵੀਡੀਓ ਬਹੁਤ ਹੀ ਜ਼ਿਆਦਾ ਧਿਆਨ ਨਾਲ ਦੇਖਣੀਆਂ, ਕਿਉਂਕਿ ਇਸ ਵੀਡੀਓ ਤੋਂ ਬਾਅਦ ਇੱਕ ਵੀਡੀਓ ਹੋਰ ਚੱਲੂਗੀ, ਜਿਸ ਦੇ ਵਿੱਚ ਇਹਨਾਂ ਦੋਨਾਂ ਵੀਡੀਓ ਦੇ ਵਿੱਚ ਕਾਮਨ ਕੀ, ਇਹਨਾਂ ਦੋਨਾਂ ਵੀਡੀਓ ਵਿੱਚ ਇਹ ਕਾਮਨ ਹੈ ਕਿ ਜਿਨ੍ਹਾਂ ਨਾਲ ਕੁੱਟਮਾਰ ਹੋ ਰਹੀ ਹੈ ਇਹ ਗੁਰੂ ਦੇ ਸਿੰਘ ਅਤੇ ਬ ਗੁਰੂ ਦਾ ਬਾਣਾ ਵੀ ਪਾਇਆ ਹੋਇਆ, ਪਰ ਗਲਤੀ ਇਹਨਾਂ ਦੀ ਦੋਨੇ ਥਾਵਾਂ 'ਤੇ ਇਹ ਦਿਖਾਈ ਗਈ ਹੈ, ਦਿਖਾਈ ਗਈ ਕਿ ਗਲਤੀ ਹੈਗੀ ਹੈ ਵੀ ਦੋਵੇਂ ਨਸ਼ਾ ਕਰਦੇ ਆ ਅਤੇ ਹੈ ਨਾ ਦਾਰੂ ਪੀਂਦੇ ਆ, ਅਤੇ ਆਹ ਵੇਖੋ ਬੱਚੀ ਨਾਲ ਵੀ ਕੁੱਟਮਾਰ ਕਰਨ ਦਾ ਸੀਗਾ, ਅਤੇ ਇਸੇ ਕਰਕੇ ਨਿਹੰਗਾਂ ਨੇ ਫਿਰ ਇਹ 'ਤੇ ਕਾਰਵਾਈ ਕੀਤੀ ਨਿਹੰਗਾ ਸਿੰਘਾਂ ਨੇ। ਹੁਣ ਤੁਸੀਂ ਇਹ ਵੇਖੋ ਕਿ ਵੇਖੋ ਸਿੱਖਾਂ ਨੂੰ ਕਿੱਦਾਂ ਬਦਨਾਮ ਕੀਤਾ ਜਾ ਰਿਹਾ। ਇਹ ਸਿੱਖ ਹੋ ਨਹੀਂ ਸਕਦੇ ਦੋਨੋਂ ਵੀਡੀਓ ਵਾਲੇ ਹੀ, ਇਹ ਆਪਣੇ ਸਿੱਖਾਂ ਦੇ ਵਿਰੋਧੀ ਹੋ ਸਕਦੇ ਕੋਈ ਵੀ ਸਿੱਖਾਂ ਦੇ ਭੇਸ ਦੇ ਵਿੱਚ, ਕਿਉਂਕਿ ਸਿੱਖਾਂ ਦਾ ਭੇਸ ਬਦਲ ਕੇ ਸਿੱਖ ਕੌਮ ਨੂੰ ਇਹ ਬਦਨਾਮ ਕਰਨ ਦੀਆਂ ਚਾਲਾਂ ਚੱਲ ਰਹੀਆਂ। ਇਹਨਾਂ 'ਤੇ ਯਕੀਨ ਨਾ ਕਰਿਓ ਅਤੇ ਹਰੇਕ ਬੰਦੇ ਨੂੰ ਚੰਗੀ ਤਰ੍ਹਾਂ ਪਰਖਿਆ ਕਰੋ, ਵੇਖਿਆ ਕਰੋ ਵੀ ਬੰਦਾ ਵਾਕਿਆ ਹੀ ਸਹੀ ਹੈ। ਸੋ ਵੀਡੀਓ ਸਾਰੀ ਦੇਖਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਲੋਕਾਂ ਨੂੰ ਇਸ ਸੱਚਾਈ ਦਾ ਪਤਾ ਲੱਗ ਸਕੇ। ਧੰਨਵਾਦ ਜੀ।
ਆ ਸੰਗਤ ਇੰਨੀ ਦੇਖ ਲਓ ਬਾਪੂ ਮੇਰੇ, ਮੈਂ ਮਾਰਦਾ ਤੇਰੇ, ਮੈਂ ਸੋਹਣਾ ਨਹੀਂ ਲੱਗਦਾ। ਆ ਇਹਦਾ ਕੀ ਕੰਮ ਆ? ਸੰਗਤ ਜੀ ਵੇਖ ਲਓ। ਆ ਉਹ ਖੜ ਜਾ, ਖੜ ਜਾ, ਹਲੋ। ਉਹ ਖੜ ਤੇ ਇਹੀ ਕੱਢ ਕੇ ਫੜਾ ਦੂੰ ਤੇਰੇ ਮੈਂ।
ਪੜਦੇ ਗੱਲ ਪੜਦੇ ਪੜਦੇ ਗੱਲ।
ਨਾ ਆ ਵੀ ਲਾ, ਆ ਵੀ ਲਾ।
ਜਿਹੜੇ ਗਾਤਰੇ ਪਾਏ ਨੇ ਸਾਰੇ, ਸ਼ਰਮ ਨਹੀਂ ਆਉਂਦੀ? ਦਾਰੂ ਦੀ ਬੋਤਲ ਨਹੀਂ ਫਿਰਦਾ ਦੇਖ ਲਾ ਭੈਣ ਚੋਦ, ਮਾੜੀ ਮੋਟੀ ਸੰਗ ਮਾਰ ਲੋ।
ਜੀ ਸਦਕੇ ਪੀ ਲਾ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ। ਜੀ ਸਦਕੇ ਐਂ ਵੀ ਫੜਾਉਣੀਆਂ ਨੂੰ। ਹਾਂ ਹੁਣ ਫੜਾ ਆ, ਲਾ ਇਹਨੂੰ, ਆ ਲਾ ਲਈ। ਬਾਬਾ ਜਿਵੇਂ ਹੋਇਆ ਸੀ ਪਿਆ ਤੁਹਾਨੂੰ ਯਾਰ, ਕਮਾਲ ਆ ਤੁਹਾਡੇ ਵਾਲੀ। ਆਹ ਦੇਖ ਲਓ ਸੰਗਤ ਜੀ, ਆ ਲਾ ਇਹਨੂੰ, ਆ ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਆਪ ਹੀ ਬੇਅਦਬੀ ਕਰੀ।
ਆ ਲਾਓ, ਲਾਓ ਗਾਤਰਾ ਲਾ, ਲਾ ਦੇ, ਲਾ ਦੇ ਗਾਤਰਾ। ਭੈਣ ਚੋਦ ਥੱਲੇ ਜੁੱਤ ਨਸ਼ਾ ਵਿਰੁੱਧ ਭਗਵੰਤ ਮਾਨ ਜੋ ਪਾਰਟੀ ਆ। ਆਹ ਸੰਗਤ ਜੀ ਵੇਖ ਲਓ, ਆ ਵੇਖ ਲਓ ਸੰਗਤ ਜੀ, ਵੀਡੀਓ ਬਣਾਉਣੀ ਆ।
ਆ ਦੇਖ ਲਓ ਜੀ,
ਆ ਦੇਖ ਲਓ, ਸਿੰਘ ਵਾਲਾ ਪਿੰਡ ਆ ਜੀ, ਇਹਨਾਂ ਦਾ ਸੱਦਾ ਸਿੰਘ ਵਾਲਾ ਪਿੰਡ ਆ। ਹੈਗਾ ਹੈਗਾ ਟੋਟਾ ਟੰਗਿਆ ਪਿਆ। ਕਿਹੜਾ ਆ ਦਾੜੀ? ਨਹੀਂ ਬਾਈ, ਧੱਕਾ ਨਹੀਂ, ਆਪਾਂ ਮਾਰਿਆ ਨਹੀਂ, ਕਰਿਆ ਨਹੀਂ, ਜੋ ਪ੍ਰੇਮ ਨਾਲ ਉਹ
ਬਾਬਾ ਜੀ ਜੇ ਇਹੋ ਜਿਹਾ ਕੰਮ ਬਾਬਾ ਜੀ ਜੇ ਇਹੋ ਜਿਹਾ ਕੰਮ ਕਰਨਾ ਨਾ ਜੀ, ਆਹ ਕੰਮ ਨਾ ਕਰੋ।
ਆ ਜੀ ਸਦਕੇ ਭਰਾ। ਹਾਂ, ਆਹ ਕੰਮ ਨਾ ਕਰੋ। ਪੀ ਲੈ ਜੀ ਸਦਕੇ ਪੀ ਲੈ, ਲੈਣਾ ਜਿੰਨਾ ਤੇਰਾ ਜੀ ਕਰਦਾ ਪੀ ਲੈ।
ਚੱਲ ਕੋਈ
ਯਾਰ ਤੂੰ, ਤੈਨੂੰ ਮੈਂ ਕੀ ਪੁੱਛੀ ਗਿਆ?
ਚੱਲ ਕੋਈ ਨਾ ਬਾਬਾ, ਇਹ
ਇਹ ਤਾਂ ਉਹ ਬਾਈ ਦੀ ਮਿਹਰਬਾਨੀ ਆ ਬੱਸ ਅੱਡੇ ਵਾਲਿਆਂ ਦੀ। ਠੀਕ ਹੈ ਜੀ। ਨਹੀਂ ਸੰਗਤ ਜੀ ਦੱਸੋ, ਇੰਨੇ ਖੜੋ, ਆਪਾਂ ਗਲਤ ਤਾਂ ਨਹੀਂ ਕੀਤਾ ਬਾਈ?
ਨਾ ਨਾ ਬਾਈ, ਸਹੀ ਆ। ਬੇਅਦਬੀ ਹੋ ਰਹੀ ਆ।
ਖੜ ਕੇ ਸੀ ਆਪਣਾ ਧਰਮ ਵੱਡਾ।
ਬਾਈ ਪੀਣੀ ਆ ਸ਼ਰਾਬ ਪੀ ਸਕਦੇ ਹੋ, ਕੱਲੇ ਕਾਰ ਲਾ ਦੇ, ਉਹ ਠੇਕਾ ਸਾਹਮਣੇ, ਜਿੰਨੀ ਮਰਜ਼ੀ ਲੈ ਲਾ। ਬਾਪੂ ਆ ਦੇਖ ਲੈ, ਪੰਜ ਗੁੱਟੀ ਚੱਕੀ ਬੈਠਾ ਲੈ।
ਜੇ ਬਾਬਾ ਕੋਈ ਮੁੰਡਾ ਬੰਦਾ ਹੁੰਦਾ ਨਾ ਬੜਾ
ਹਾਂ, ਸਾਡਾ ਪਿਓ ਆ, ਤੂੰ ਮਾਰਦੇ ਚੰਗੇ ਨਹੀਂ ਲੱਗਦੇ।
ਕਰਕੇ ਬਾਬਾ ਤਾਂ ਕਹਿਣਾ ਵੀ
ਪਿੰਡ ਸੱਦਾ ਸਿੰਘ ਵਾਲਾ, ਸੱਦਾ ਸਿੰਘ ਵਾਲੇ ਮਸ਼ਹੂਰ ਕਰ ਦੋ। ਕੱਢੋ, ਲੈਬ ਚਲਾਓ ਯਾਰ, ਲੈਬ ਚਲਾਓ ਸਾਰੇ, ਕੱਢੋ।
ਚੱਲੀ ਜਾਂਦਾ।
ਆਹ ਸੱਦਾ ਸਿੰਘ ਵਾਲਾ ਪਿੰਡ ਆ ਜੀ, ਪਛਾਣੋ। ਉਧਰ ਮੂੰਹ ਕਰ ਥੋੜਾ ਜਿਹਾ।
ਬਾਪੂ ਇਹਦੇ ਬਾਬਾ ਤਾਂ ਹੈ ਤਾਂ ਪਿੱਛੇ
ਆ ਪਾਲਾ
ਬਾਬਾ, ਇਹ ਜਿਹਾ ਕੰਮ ਕਰਨਾ ਨਾ ਦਸਤਾਰ ਨਾ ਚੜਾਇਆ ਕਰ।
ਸੌ ਲੱਗੇ ਨਹੀਂ ਕੀਤਾ ਆ ਇਹਨਾਂ ਨੂੰ ਪੁੱਛ, ਗੁਆਂਢੀਆਂ ਨੂੰ ਪੁੱਛ ਬਾਬਾ, ਬਾਬਾ ਗੁਆਂਢੀ।
ਇੱਧਰ ਲਾ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਹਾਂਜੀ।
ਨਾਂ ਕੀ ਤੇਰਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ, ਬਾਣਾ ਕਿੱਥੋਂ ਪਾਇਆ?
ਬਾਣਾ ਜੀ ਇੱਥੇ ਆਪਣੇ ਇੱਧਰੋਂ ਇੱਧਰੋਂ ਹਜ਼ੂਰ ਸਾਹਿਬ ਤੋਂ, ਸੱਚਖੰਡ ਤੋਂ।
ਮੈਂ ਤੇਰਾ ਪਿਓ ਹੀ ਆ ਪੁੱਤ, ਮੈਂ ਤੇਰਾ ਪਿਓ ਹੀ ਆ ਪੁੱਤ।
ਮੈਂ ਵੀ ਮੈਂ ਮੈਂ ਕਿਹੜਾ ਕੁਛ ਕਿਹਾ ਜੀ?
ਤੂੰ ਨਹੀਂ ਕਿਹਾ?
ਇਹਨੇ ਰਾਤੀ ਮੇਰੇ ਨਾਲ ਗਲਤ ਕੀਤਾ, ਇਹਨੂੰ ਇਹਨੂੰ ਬਲੇਟੇ ਬਲੂਟੇ ਮਾਰੇ।
ਕਿਹਨੇ ਕੀ ਕੀਤਾ ਤੈਨੂੰ?
ਨਹੀਂ, ਕੋ ਕੁਛ ਨਹੀਂ ਕੀਤਾ ਜੀ। ਗੁਰੂ ਗੁਰੂ ਮਾਰੀ ਸੌ ਲੱਗੇ ਨਹੀਂ ਕੀਤਾ ਜੀ। ਆ ਇਹਨਾਂ ਨੂੰ ਪੁੱਛ, ਗੁਆਂਢੀਆਂ ਨੂੰ ਪੁੱਛ ਬਾਬਾ, ਬਾਬਾ ਗੁਆਂਢੀਆਂ ਨੂੰ ਪੁੱਛ ਲਓ ਇਸ ਨਾਲ ਦੇ ਨੂੰ। ਉਹ ਨਹੀਂ ਮਾਰੇ, ਕੋ- ਕੋ- ਕੁਛ ਨਹੀਂ ਕੀਤਾ ਹੈਗਾ।
ਇਹ ਕਹਿੰਦੇ ਪੁਲਿਸ ਪਾਰਟੀ ਹੋਈ ਆ ਤੇਰੇ ਨਾਲ।
ਉਹ ਨਹੀਂ ਕੀਤਾ ਬਾਬਾ, ਸੌ ਸੌ ਲੱਗੇ ਮਾਰੇ। ਬੁਲਾਓ ਬੁਲਾਓ, ਉਹਨੂੰ ਬੁਲਾ ਲਓ। ਆ ਗੁਰੂ ਤੇਗ ਬਹਾਦਰ ਮਾਰੇ ਜੀ। ਉਹ ਨਹੀਂ, ਉਹ ਉਹ ਨਹੀਂ ਮਾਰੇ।
ਹਾਂ, ਝੂਠ ਬੋਲਦੀ ਹੈ।
ਨਹੀਂ ਨਹੀਂ, ਉਹ ਪੁੱਛ ਲਓ, ਉਧਰ ਉਧਰ ਪੁੱਛ ਲਓ, ਪੁੱਛ ਲਓ, ਉਧਰ ਪੁੱਛ ਲਓ, ਗੁਆਂਢੀਆਂ ਨੂੰ ਪੁੱਛੋ ਜੀ।
ਸਾਡੇ ਬਾਬੇ ਬੂਬੇ ਇਹ ਇਹ ਵੀ ਸਾਥ ਦਿੰਦਾ ਹੀ ਨਾਲ ਇਹਦਾ।
ਗੁਆਂਢੀ।
ਇਹ ਕੱਲ ਆਇਆ ਸੀ ਇਹਦੇ ਕੋਲ। ਆਇਆ ਸੀ ਇਹ ਕੱਲ, ਇਹ ਕੱਲ ਆਇਆ ਸੀ ਸਾਡੇ ਕਮਰੇ 'ਚ। ਇਹਨੂੰ ਕਹਿੰਦਾ ਇਹਨੂੰ ਆਪਾਂ ਦੋਨੇ ਮਾਰ ਦਿੰਨੇ ਆ, ਕਹਿੰਦਾ ਆਪਾਂ ਜਨਾਨੀ ਸੀ।
ਬਾਬਾ ਜੀ, ਇਹ ਚਲੋ ਗ- ਗਲਤ ਗੱਲ ਹੈ ਨਾ, ਫੋਨ ਵੀ ਚੋਰੀ ਦੇ ਮਾਮਲੇ ਲੈ ਕੇ ਆਏ, ਫੋਨ ਇਹਨਾਂ ਚੈੱਕ ਕਰਾਓ।
ਹਾਂ।
ਥਾਣਾ ਕਿਹੜਾ ਪੈਂਦਾ? ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨੇ ਕਿਹਾ ਸ਼ਰਾਬੀਓ।
ਨਹੀਂ, ਉਹਨਾਂ ਨੇ ਕਿਹਾ
ਤੇ ਫਿਰ ਤੂੰ ਸ਼ਰਾਬ ਕਿੱਦਾਂ ਪੀਣਾ?
ਚਲੋ ਗਲਤੀ ਹੋ ਗਈ ਮਾਰੇ, ਗਲਤੀ ਹੋ ਗਈ ਮਾਰੇ।
ਤੂੰ ਸ਼ਰਾਬ ਕਿੱਦਾਂ ਪੀਣਾ? ਹੈ?
ਗਲਤੀ ਹੋ ਗਈ ਮਾਰੇ।
ਉਹ ਸ਼ਰਾਬ ਦੀਆਂ ਬੋਤਲਾਂ ਲਿਆ ਫੜ ਕੇ।